ਹੈਲੋ ਜੀ, welcome ਹੈ ਜੀ ਤੁਹਾਡਾ Noor cooking vlog ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਜੀ ਬਤੂਆਂ ਦੀ ਸਬਜ਼ੀ। ਇਹਦੇ ਵਾਸਤੇ ਜੀ ਬਤੂਏ ਆਪਾਂ ਨੂੰ ਬਰੀਕ ਬਰੀਕ ਕੱਟਣੇ ਆ ਤੁਸੀਂ ਇਸ ਤਰ੍ਹਾਂ, ਫਿਰ ਸਬਜ਼ੀ ਬਹੁਤ ਸਬਜ਼ੀ ਬਹੁਤ ਵਧੀਆ ਬਣਦੀ ਆ। ਤੇ ਕੋਈ ਵੀ ਪੀਸ ਤੁਸੀਂ ਮੋਟਾ ਨਹੀਂ ਕੱਟਣਾ, ਬਿਲਕੁਲ ਬਰੀਕ ਹੋਵੇ, ਜਿੰਨੇ ਜਿੰਨਾ ਤੁਸੀਂ ਬਰੀਕ ਕਰ ਸਕਦੇ ਆ। ਇਹਦੇ ਨਾਲ ਵੀ ਸਬਜ਼ੀ ਬਣਾਉਣ ਦੇ ਵਿੱਚ ਬਹੁਤ ਫਰਕ ਪੈਂਦਾ ਜੀ, ਟੇਸਟੀ ਬਣਦੀ ਆ ਸਬਜ਼ੀ। ਇਸ ਤਰ੍ਹਾਂ ਤੁਸੀਂ ਬਰੀਕ ਬਰੀਕ ਇਹਨੂੰ ਕੱਟ ਲੈਣਾ ਵਾ। ਲੰਮੇ ਪੀਸ ਕੱਟ ਲਿਓ, ਭਾਵੇਂ ਗੋਲ ਕੱਟ ਲਿਓ, ਕੁਛ ਵੀ ਕੱਟ ਲਿਓ। ਤੇ ਇਹ ਤੁਸੀਂ ਬਰੀਕ ਬਰੀਕ ਬਿਲਕੁਲ ਕੱਟਣੇ ਆ, ਆਪਾਂ ਬਰੀਕ ਕੱਟੇ ਆ ਜਿੰਨੇ ਵੀ ਹੋ ਸਕਦੇ ਆ। ਤੇ ਇਹ ਆਪਾਂ ਕੱਟ ਕੇ ਰੱਖ ਲਈ। ਇੱਧਰ ਆਪਣਾ ਪਿਆ ਵਾ ਜੀ ਆ ਆਲੂ, ਗੰਢੇ ਤੇ ਲਸਣ, ਇਹ ਆਪਾਂ ਕੱਟ ਲਿਆ ਵਾ। ਇਹਦੇ ਤੇ ਇੱਧਰ ਆਪਾਂ ਆਪਦਾ ਧਰ ਲੈਂਦੇ ਆ ਫਰਾਈ ਪੈਨ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ, ਯਾਨੀ ਕਿ ਕੜਛੀ ਕੁ ਤੇਲ ਦੀ ਪਾ ਲਾਂਗੇ ਆਪਾਂ, ਕਿਉਂਕਿ ਥੋੜ੍ਹੇ ਤੇਲ ਦੇ ਵਿੱਚ ਇਹ ਘੱਟ ਟੇਸਟੀ ਬਣੂਗੀ। ਕੜਛੀ ਸਾਰੀ ਤੇਲ ਦੇ ਵਿੱਚ ਸਬਜ਼ੀ ਵਧੀਆ ਬਣ ਜੂਗੀ। ਜਦੋਂ ਇਹ ਗਰਮ ਹੋ ਗਿਆ ਜੀ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਲੂ ਫਰਾਈ ਕਰਨੇ ਆ। ਆਲੂ ਇਹਦੇ ਵਿੱਚ ਆਪਾਂ ਭੁੰਨਾਂਗੇ। ਤੇ ਇਹ ਤਰੀਕਾ ਜੀ ਸਬਜ਼ੀ ਜਿਹੜੀ ਕੱਟਣ ਵੇ ਕੱਟਣ ਦਾ ਤਰੀਕਾ ਹੁੰਦਾ ਵਾ। ਸਿਰਫ ਜਿੰਨੀ ਤੁਸੀਂ ਇਹ ਬਰੀਕ ਸਬਜ਼ੀ ਕੱਟੋਗੇ, ਇਹ ਹੋਈ ਸ਼ਿਮਲਾ ਮਿਰਚ ਹੋਈ, ਅਰਬੀ ਹੋਈ, ਇਹ ਸਬਜ਼ੀ ਜਿੰਨੀ ਤੁਸੀਂ ਬਰੀਕ ਕੱਟੋਗੇ ਉਨੀ ਟੇਸਟੀ ਬਣੂਗੀ, ਉਨੀ ਵਧੀਆ ਬਣੂਗੀ। ਤੇ ਆਲੂਆਂ 'ਤੇ ਟਾਈਮ ਲੱਗਦਾ ਜੀ, ਆਪਾਂ ਆਲੂ ਪਹਿਲਾਂ ਫਰਾਈ ਕਰਾਂਗੇ। ਇਹਦੇ ਵਿੱਚ ਪਾਣੀ ਦੀ ਆਪਾਂ ਵਰਤੋਂ ਬਿਲਕੁਲ ਨਹੀਂ ਕਰਨੀ ਗੀ, ਤੇਲ ਦੇ ਵਿੱਚ ਹੀ ਸਬਜ਼ੀ ਬਣਾਉਣੀ ਆ ਇਹ। ਤੇ ਬਸ ਇਹ ਆਪਾਂ ਥੋੜ੍ਹਾ ਜਿਹਾ ਕੇਰਾਂ ਤੇਲ ਗਰਮ ਹੋ ਗਿਆ, ਮੁੜ ਕੇ ਆਪਾਂ ਨਾ ਸਿਮ 'ਤੇ ਕਰਕੇ ਇਹਨੂੰ ਹੌਲੀ ਹੌਲੀ ਕਰਕੇ ਰਿੰਨਾਂਗੇ ਸਬਜ਼ੀ ਨੂੰ ਜੀ। ਇਹ ਕੋਲੇ ਖੜ੍ਹ ਕੇ ਬਣੂਗੀ, ਜਿੰਨਾ ਟਾਈਮ ਬਣੂਗੀ ਇਹ ਸਬਜ਼ੀ ਆਪਣੇ ਦਸ ਮਿੰਟ ਲੱਗ ਜਾਣ, ਪੰਦਰਾਂ ਮਿੰਟ ਲੱਗ ਜਾਣ। ਤੇ ਤੇਲ ਗਰਮ ਹੁੰਦਾ ਤੇ ਫਿਰ ਆਪਾਂ ਪਾਉਣੇ ਆ ਇਹਦੇ ਵਿੱਚ ਆਲੂ। ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਜੀਰਾ ਭਾਵੇਂ ਤੁਸੀਂ ਨਾ ਪਾਇਓ ਤੇ ਤੁਸੀਂ ਅਜਮੈਣ ਜ਼ਰੂਰ ਪਾਇਓ। ਆਪਾਂ ਅਜਮੈਣ ਹੱਥਾਂ ਨਾਲ ਮੈਸ਼ ਕਰ ਲਈ ਸੀ ਇਹ। ਦੇਖੋ ਜੀ, ਇਸ ਤਰ੍ਹਾਂ ਇਹ ਰੜ ਗਈ ਆ। ਹੁਣ ਆਪਾਂ ਇਹਦੇ ਵਿੱਚ ਹੀ ਆਲੂ ਪਾ ਦਾਂਗੇ। ਆਲੂ ਆਪਾਂ ਪਹਿਲਾਂ ਪਾਵਾਂਗੇ ਤੇ ਜਿਹੜਾ ਆਪਣਾ ਲਸਣ ਤੇ ਪਿਆਜ਼ ਹੈ ਆਪਾਂ ਥੋੜ੍ਹੇ ਜਿਹੇ ਬਾਅਦ 'ਚ ਪਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਉਣਾ ਗਾ। ਜਿਹੜੇ ਗੰਢੇ ਤੇ ਲਸਣ ਤੇ ਬਤੂਏ ਆ ਤਾਂ ਛੇਤੀ ਰਿੱਝ ਜਾਣਗੇ ਜੀ, ਇਹਨਾਂ ਨੂੰ ਟਾਈਮ ਲੱਗੂਗਾ ਆਪਣੇ ਆਲੂਆਂ ਨੂੰ, ਕਿਉਂਕਿ ਆਲੂ ਕਈ ਭਾਤੇ ਹੁੰਦੇ ਆ ਵਿੱਚੋਂ, ਕੋਈ ਕਰੜਾ ਹੁੰਦਾ, ਕੋਈ ਵਧੀਆ ਹੁੰਦਾ ਵਾ। ਇਸ ਤਰ੍ਹਾਂ ਤੁਸੀਂ ਸਾਰੇ ਆਲੂ ਪਾ ਕੇ ਇਹਨੂੰ ਹਿਲਾ ਲਿਓ ਜੀ।
ਅਜਮੈਣ ਨਾਲ ਨਾ, ਜਿਵੇਂ ਅਜਮੈਣ ਤੁਸੀਂ ਸ਼ਿਮਲਾ ਮਿਰਚ ਵਿੱਚ ਵੀ ਪਾ ਸਕਦੇ ਆ, ਜਿਵੇਂ ਅਰਬੀ ਨੂੰ, ਅਰਬੀ ਦੀ ਸਬਜ਼ੀ ਨੂੰ ਕਹਿ ਦਿੰਦੇ ਆ ਵੀ ਵਾਈ ਹੁੰਦੀ, ਉਹਦੇ ਵਿੱਚ ਵੀ ਪਾ ਸਕਦੇ ਆ। ਅਜਮੈਣ ਨਾਲ ਨਾਲ ਤਾਂ ਟੇਸਟੀ ਬਣਦੀ, ਨਾਲੇ ਆਪਣਾ ਢਿੱਡ ਵਗੈਰਾ ਨਹੀਂ ਦੁਖਦਾ ਇਹਦੇ ਨਾਲ ਜੀ। ਅਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਇਹਨੂੰ ਭੁੰਨ ਲੈਂਦੇ ਹਾਂ। ਜਦੋਂ ਇਹ ਰਿੱਝ ਗਏ ਯਾਨੀ ਕਿ ਤੇ ਫਿਰ ਆਪਾਂ ਇਹਦੇ ਵਿੱਚ ਇਹ ਤੇਲ ਛੱਡ ਜਾਣਗੇ ਜੀ। ਹੁਣ ਤਾਂ ਤੇਲ ਥੋੜ੍ਹਾ ਲੱਗਦਾ ਨਾ ਵਿੱਚ, ਅਤੇ ਜਦੋਂ ਇਹ ਰਿੱਝ ਕੇ ਭੁੱਜ ਗਏ ਫਿਰ ਇਹ ਤੇਲ ਛੱਡ ਜਾਣਗੇ। ਜਦੋਂ ਤੇਲ ਸਬਜ਼ੀ ਛੱਡੇ ਫਿਰ ਹੀ ਟੇਸਟੀ ਹੁੰਦੀ ਆ ਜੀ, ਵਧੀਆ ਹੁੰਦੀ ਆ। ਅਤੇ ਅਜਮੈਣ ਪਾਉਣੀ ਤੁਸੀਂ ਕਦੇ ਨਾ ਭੁੱਲਿਓ। ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਨਾ ਤਾਂ ਬਹੁਤ ਵਧੀਆ ਟੇਸਟੀ ਬਣੂਗੀ। ਇੱਕ ਤਾਂ ਕੱਟਣ ਦਾ ਤਰੀਕਾ ਵਧੀਆ ਹੋਵੇ, ਦੂਜਾ ਆਪਣਾ ਬਣਾਉਣ ਦਾ ਤਰੀਕਾ ਵਧੀਆ ਹੋਵੇ ਜੀ, ਅੱਖਾਂ ਨੂੰ ਵਧੀਆ ਲੱਗੂ ਸਬਜ਼ੀ, ਦਾਲ ਪਾਣੀ ਬਣਿਆ ਹੈ ਨਾ। ਕੋਈ ਵੀ ਚੀਜ਼ ਚਾਹ ਤੱਕ ਵੀ ਜੇ ਅੱਖਾਂ ਨੂੰ ਵਧੀਆ ਲੱਗਦੀ ਹੈ ਤਾਂ ਆਪਣਾ ਪੀਣ ਨੂੰ ਵੀ ਵਧੀਆ ਲੱਗਦੀ ਆ। ਇਸ ਤਰ੍ਹਾਂ ਤੁਸੀਂ ਸਬਜ਼ੀ ਜ਼ਰੂਰ ਬਣਾਇਓ ਜੀ, ਜਿਵੇਂ ਮੈਂ ਬਣਾਉਣੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਕੁੱਕਰ 'ਚ ਵੀ ਬਣ ਜਾਂਦੀ ਹੈ ਜੀ, ਪਰ ਆਪਾਂ ਜਿਵੇਂ ਇਸ ਤਰ੍ਹਾਂ ਦੀ ਸਬਜ਼ੀ ਆਪਾਂ ਇਹ 'ਚ ਬਣਾਵਾਂਗੇ, ਕੁੱਕਰ 'ਚ ਵੀ ਬਹੁਤ ਵਧੀਆ ਬਣਦੀ। ਇਸੇ ਤਰ੍ਹਾਂ ਤੁਸੀਂ ਤੜਕਾ ਲਾ ਕੇ ਇੱਕ ਸੀਟੀ ਮਾਰ ਲਿਓ ਉਹਦੀ। ਆਲੂ ਆਪਣੇ ਭੁੱਜਦੇ ਭੁੱਜਦੇ ਨਾਲ ਜੀ ਆਪਾਂ ਆਪਣੀ ਗ੍ਰੈਂਡ ਕੀਤੀ ਹੋਈ ਗਿੱਲੀ ਲਾਲ ਮਿਰਚ ਆ, ਹਰੀਆਂ ਮਿਰਚਾਂ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਹੁਣ ਪੱਕਣ ਦੀ ਰੁੱਤ ਆ ਮਿਰਚਾਂ ਦੀ, ਨਵਾਂ ਫਲ ਆਊਗਾ ਤਾਂ ਹਰੀਆਂ ਆਉਣਗੀਆਂ। ਅਤੇ ਇਹ ਆਪਾਂ ਲਾਲ ਹੀ ਗ੍ਰੈਂਡ ਕਰਕੇ ਰੱਖੀਆਂ ਹੋਈਆਂ ਵਾਂ ਆਪਣੀਆਂ, ਇਸ ਤਰ੍ਹਾਂ ਮਰਤਬਾਨ ਦੇ ਵਿੱਚ ਪਾ ਕੇ ਰੱਖੀਆਂ ਵਾਂ। ਇਹੀ ਆਪਾਂ ਪਾ ਦਾਂਗੇ। ਜਦੋਂ ਵਿੱਚ ਪੂਰੀ ਤੇਲ ਦੇ ਵਿੱਚ ਰਚ ਜਾਣਗੀਆਂ, ਫਿਰ ਪੂਰੀ ਸਬਜ਼ੀ ਦੇ ਵਿੱਚ ਰਚ ਜਾਣਗੀਆਂ ਜੀ। ਅਤੇ ਹੁਣ ਆਪਣੇ ਆਲੂ ਰਿੱਝਣੇ ਸਟਾਰਟ ਹੋ ਗਏ ਆ, ਅੱਧੇ ਕੁ ਰਿੱਝ ਚੁੱਕੇ ਆ ਜੀ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਲਸਣ ਤੇ ਗੰਢੇ, ਪਿਆਜ਼, ਓਨੀਅਨ ਤੁਸੀਂ ਕੀ ਕਹਿੰਦੇ ਆ। ਇੱਕ ਹੱਥ 'ਚ ਕੈਮਰਾ ਜੀ ਮੇਰਾ, ਇੱਕ ਹੱਥ ਨਾਲ ਮੈਂ ਕੰਮ ਕਰਦੀ ਆ, ਇਗਨੋਰ ਕਰਿਓ ਜੀ, ਥੋੜ੍ਹੀ ਜਿਹੀ ਵੀਡੀਓ ਹਿਲਦੀ ਆ ਜਾਂ ਕੈਮਰੇ ਮੂਹਰੇ ਹੱਥ ਆ ਜਾਂਦਾ ਵਾ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਪੂਰਾ ਮਿਕਸ ਕਰ ਲਿਓ। ਫਿਰ ਇਹ ਜਦੋਂ ਥੋੜ੍ਹੇ ਜਿਹੇ ਪੱਕ ਕੇ ਗੰਢੇ ਰਿੱਝ ਗਏ, ਭੁੱਜ ਗਏ, ਤੇ ਫਿਰ ਇਹਦੇ ਵਿੱਚੋਂ ਤੇਲ ਫੇਰ ਛੱਡ ਦੇਣਗੇ ਜੀ ਇਹ। ਇਹ ਤੋਂ ਬਾਅਦ 'ਚ ਆਪਾਂ ਪਾਵਾਂਗੇ ਬਤੂਏ ਜੀ, ਕਿਉਂਕਿ ਬਤੂਏ ਤਾਂ ਭਾਫ ਨਾਲ ਬਣ ਜਾਣੇ ਆ। ਥੋੜ੍ਹਾ ਜਿਹਾ ਗੰਢਾ ਨਾ, ਲਸਣ ਨਾ ਕੱਚਾ ਹੋਵੇ ਤੇ ਆਲੂ ਨਾ ਕੱਚੇ ਹੋਣ ਜੀ। ਗੰਢੇ ਤੇ ਲ ਪਿਆਜ਼ ਦਾ ਆਹ ਬਤੂਏ ਤਾਂ ਬਹੁਤ ਛੇਤੀ ਪੱਕ ਜਾਂਦੇ ਆ ਜੀ। ਆਪਾਂ ਸਾਰਾ ਇਹਦਾ ਪਾਸੇ ਆਸਿਓ ਲਾ ਲਾਂਗੇ। ਇਹਨੂੰ ਢੱਕਦੇ ਨਹੀਂ ਜੀ ਆਪਾਂ, ਹੌਲੀ ਹੌਲੀ ਇਹਨੂੰ ਇਸੇ ਤਰ੍ਹਾਂ ਹੀ ਕੜਛੀ ਮਾਰ ਕੇ ਨਾ, ਕੜਛੀ ਮਾਰ ਮਾਰ ਕੇ ਇਹਨੂੰ ਭੁੰਨਾਂਗੇ।
ਗੰਢਿਆਂ ਨੇ ਵੀ ਤੇਲ ਛੱਡਤਾ ਜੀ ਤੇ ਆਪਾਂ ਹੁਣ ਪਾਵਾਂਗੇ ਬਤੂਗੇ। ਥੋੜ੍ਹੇ ਥੋੜ੍ਹੇ ਕਰਕੇ ਮਿਕਸ ਕਰਕੇ ਨਾਲ ਦੀ ਨਾਲ ਸਾਰੇ ਬਤੂਗੇ ਆਪਾਂ ਪਾ ਲਾਂਗੇ। ਸਾਰੇ ਬਤੂਗੇ ਆਪਾਂ ਪਾਤੇ ਆ ਜੀ। ਹੁਣ ਆਪਾਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਲੱਗਦਾ ਮਟੀਰੀਅਲ ਇਹ, ਪਰ ਰਿੱਝ ਕੇ ਇਹ ਥੋੜ੍ਹੀ ਜਿਹੀ ਸਬਜ਼ੀ ਬਣ ਜਾਣੀ ਆ। ਬਤੂਗੇ ਜਦੋਂ ਰਿੱਝ ਗਏ ਤੇ ਆਪਣਾ ਨੂਣ ਲੂਣ ਜਾਂ ਨੂਣ ਤੁਸੀਂ ਕੀ ਕਹਿੰਦੇ ਆ, ਨੂਣ ਤੇ ਹਲਦੀ ਦੋ ਚੀਜ਼ਾਂ ਰਹਿੰਦੀਆਂ ਪਾਉਣ ਵਾਲੀਆਂ ਜੀ। ਹੁਣ ਆਪਾਂ ਉਹ ਪਾਵਾਂਗੇ, ਕਿਉਂਕਿ ਜੀ ਪਹਿਲਾਂ ਪਾਉਂਦੇ ਸੀ ਤਾਂ ਫਿਰ ਹਲਦੀ ਤੇ ਨੂਣ ਨਾਲ ਥੱਲੇ ਲੱਗਣ ਲੱਗ ਜਾਂਦੀ ਸਬਜ਼ੀ ਜੀ। ਜਿਹੜੀ ਆਪਾਂ ਤੇਲ 'ਚ ਬਣਾ ਕੇ ਪਾਣੀ ਵਾਲੀ ਦੇ ਤਾਂ ਕੋਈ ਚੱਕਰ ਨਹੀਂ ਹੁੰਦਾ। ਇੰਨਾ ਚਮਚਾ ਆਪਾਂ ਨੂਣ ਦਾ ਪਾਵਾਂਗੇ ਜੀ। ਅਸੀਂ ਥੋੜ੍ਹਾ ਜਿਹਾ ਨੂਣ ਜ਼ਿਆਦਾ ਹੀ ਖਾਂਦੇ ਹਾਂ। ਨਾਲ ਹੀ ਇਹਦੇ ਹਲਦੀ ਪਾ ਦਾਂਗੇ, ਕਿਉਂਕਿ ਨੂਣ ਦੇ ਨਾਲ ਹਲਦੀ ਛੇਤੀ ਮਿਕਸ ਹੋ ਜੂਗੀ ਵਿੱਚ। ਇਹ ਹਲਦੀ ਨਾ ਥੋੜ੍ਹਾ ਜਿਹਾ ਰਿੱਝੇ ਤੋਂ ਰੰਗ ਦਿੰਦੀ ਆ। ਲਓ ਜੀ, ਆਪਣੀ ਸਬਜ਼ੀ ਰਿੱਝ ਰਹੀ ਹੈ। ਹੌਲੀ ਹੌਲੀ ਤੇਲ ਛੱਡਣਾ ਸਟਾਰਟ ਕਰਤਾ ਇਹਨੇ। ਹਨੇਰਾ ਪੈਂਦਾ ਜੀ, ਇੱਧਰੋਂ ਕਾਲੀ ਬਣਦੀ ਵੀਡੀਓ। ਇਸ ਤਰ੍ਹਾਂ ਤੇਲ ਛੱਡਣਾ ਸਟਾਰਟ ਕਰਤਾ ਜੀ ਇਹਨੇ ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਓਗੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਆਲੂ ਬਤੂਆਂ ਦੀ ਸਬਜ਼ੀ ਨਾਲ ਅਜਮੈਣ ਤੇ ਬਰੀਕ ਸਬਜ਼ੀ ਕੱਟਣੀ ਆ ਤੇ ਧੋਣ ਤੋਂ ਧੋ ਕੇ ਸਬਜ਼ੀ ਕੱਟਣੀ ਆ ਜੀ। ਤੇਲ ਨਹੀਂ ਹੋਣਾ, ਪਾਣੀ ਨਹੀਂ ਹੋਣਾ ਚਾਹੀਦਾ ਵਿੱਚ, ਫਿਰ ਆਪਣੀ ਸਬਜ਼ੀ ਵਧੀਆ ਬਣੂਗੀ। ਜੇ ਆਪਾਂ ਇਹਦੇ ਵਿੱਚ ਆਪਣਾ ਪਾਣੀ ਰਹਿ ਗਿਆ ਤੇ ਫਿਰ ਆਪਣੀ ਸਬਜ਼ੀ ਪਾਣੀ ਛੱਡ ਜੂਗੀ, ਫਿਰ ਸਵਾਦ ਨਹੀਂ ਬਣਨੀ ਜੀ। ਇਸ ਤਰ੍ਹਾਂ ਤੁਸੀਂ ਜ਼ਰੂਰ ਅਜਮਾਇਓ ਜੀ, ਜ਼ਰੂਰ ਬਣਾਇਓ ਅਜਮੈਣ ਪਾ ਕੇ ਬਤੂਆਂ ਦੀ ਸਬਜ਼ੀ ਬਰੀਕ ਕੱਟ ਕੇ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਤੇ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਓਕੇ, ਬਾਏ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, welcome ਹੈ ਜੀ, ਧੰਨਵਾਦ ਹੈ ਜੀ ਸਾਰਿਆਂ ਦਾ।